ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਗਾਵਾਂ ਤੇ ਤੁਹਾਨੂੰ ਪੰਜ ਦਿਖਾਉਣੀਆਂ, ਇੱਕ ਗਾਂ ਜਿਹੜੀ ਅੰਦਰ ਬੱਝੀ ਤਾਜੀ ਸੂਈ, ਉਹ ਜਿਹੜੀ ਆਉਣ ਤੋਂ ਪਹਿਲਾਂ ਹੀ ਵਿਕ ਗਈ ਆ। ਤੇ ਜਿਸ ਤਰ੍ਹਾਂ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਸਾਡੀ ਵੀ ਜਿੱਥੋਂ ਵੀ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾ ਕੇ ਫਿਰ ਪੁੱਛ ਲਓ। ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰੋ। ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਆਪਣੀ ਸਮਝਣਾ ਤੇ ਆਪਣੀ ਗਾਰੰਟੀ ਦੇ ਪਸ਼ੂ ਲਓ ਤੁਸੀਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਅਜਨਾਲਾ ਜੀ, ਲਾਗੇ ਰਾਮ ਜੀ।
ਤੇ ਤਹਿਸੀਲ ਅਜਨਾਲਾ ਤੇ ਬਿਲਕੁਲ ਲਾਗੇ ਸ਼੍ਰੀ ਰਾਮ ਤੀਰਥ ਹਨ।
ਹਾਂਜੀ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ ਜੀ।
ਹਾਂਜੀ
ਤੇ ਦੋ ਗਾਵਾਂ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨਾ?
ਹਾਂਜੀ, ਦੋ ਗੱਭਣਾਂ, ਦੋ ਤਾਜ਼ੀਆਂ ਸੂਈਆਂ ਜੀ।
ਠੀਕ ਹੈ। ਤੇ ਇੱਕ ਉਹ ਅੰਦਰ ਵਾਲੀ ਵਿਕ ਗਈ ਹੈ ਨਾ ਹੁਣ ਤੋਂ ਪਹਿਲਾਂ?
ਹਾਂਜੀ ਹਾਂਜੀ, ਉਹਦਾ ਸੌਦਾ ਹੋ ਗਿਆ ਜੀ।
ਉਹਦਾ ਸੌਦਾ ਹੋ ਗਿਆ ਹੁਣ ਤੋਂ ਪਹਿਲਾਂ ਹੀ, ਉਹ ਅੰਦਰ ਬੰਨਤੀ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਇਹ ਤੋਂ ਹੀ ਆਪਾਂ ਕਰਨੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ, ਅੱਜ ਚੌਥਾ ਦਿਨ ਜੇ, ਨਾੜੂ ਬੱਚੇ ਦਾ ਨਾਲ ਜੇ।
ਅੱਛਾ, ਆਹ ਬੱਚਾ ਜਿਹੜਾ ਤੇ ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਹੈ।
ਵਿਖਾ ਦੇ
ਠੀਕ ਆ। ਤੇ ਅਜੇ ਤੇ ਕਿੰਨਾ ਕੁ ਫਿਰ ਦੁੱਧ ਤਿਆਰ ਕਰ ਗਈ ਜੀ?
ਦੁੱਧ ਮੰਨ ਲੈ ਕੋਈ ਬੋਲਾ ਮੰਨ ਲੈ ਦਸ ਲੀਟਰ ਪੂਰਾ।
ਤਿਆਰ ਜਿਹੜਾ,
ਹਾਂ, ਪੂਰਾ ਵਧੀਆ ਦਸ ਲੀਟਰ। ਹਾਂਜੀ
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ, ਪਿਛਲੇ ਸੂਏ ਮੇਰੇ ਕੋਲ ਗਈ ਆ, ਪਿਛਲੇ ਸੂਏ ਨੇ ਚੌਦਾਂ ਲੀਟਰ ਦੁੱਧ ਕੱਢਿਆ।
ਅੱਛਾ ਅੱਛਾ
ਇੱਥੋਂ ਪੰਜਾਬ ਚੋਂ ਲੋਕਲ ਲਈ ਆ, ਇਹ ਨਹੀਂ ਵੀ ਬਾਹਰੋਂ ਲਿਆਂਦੀ ਦੂਰੋਂ ਕਿਤੇ ਹੈ।
ਅੱਛਾ, ਠੀਕ ਆ,
ਤੇ ਐਤਕੀ ਵੀ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦਊਗੀ।
ਠੀਕ ਆ ਜੀ। ਤੇ ਆਹ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ, ਖੋਲੋ ਫਿਰ ਤੋਰੀਏ ਕਰੀ ਨਾ। ਬਾਕੀ ਚਿਹਰਾ ਵੀ ਆਪਾਂ ਦੇਖ ਸਕਦੇ ਚੰਗਾ ਵਾ ਇਹਦਾ, ਸੋਹਣਾ ਵਾ। ਤੇ ਥੱਲੇ ਵੀ ਸਫਾਈ 'ਚ ਤਿਆਰ ਹੋਈ ਆ। ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਹਲੇ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ। ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਵੇਲ ਇਹਦੀ ਚੰਗੀ ਆ। ਤੇ ਆ ਮਿਲਕ ਵੇਨ ਇਹਦੀ ਇੱਕ ਵਾਰੀ ਦੇਖ ਸਕਦੇ ਜੀ, ਥੋੜੀ ਜਿਹੀ ਕੱਢ ਕੇ।
ਥਣ ਪੂਰਾ ਵੱਡਾ ਕੱਢਦੀ ਚਵਾਈ ਕੇ ਪਸਮ ਕੇ ਪੂਰੇ ਵੱਡੇ ਥਣ ਆ ਜੀ। ਤੇ ਤੁਕੀ ਵਧੀਆ ਚੌਕ ਤੇ ਚਵਾਈ ਬਣਦੀ ਆ, ਆਪਾਂ ਅਗਲੇ ਨਾਲ ਅਗਲਾ ਕਰ ਲੈ, ਪਰ ਪਹਿਲਾ ਪਹਿਲਾ ਕਰ ਲੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੀਰ ਤੁੱਕੀ ਚਵਾਈ ਜਿਹੜੀ ਕਹਿੰਦੇ ਕਿ ਪੂਰੀ ਵਧੀਆ ਬਣਦੀ ਹੈ ਇਹਦੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੇਖ ਲਓ ਵੀਰ ਜੀ, ਤੁਸੀਂ ਕਰ ਦਿਓ ਜਿੱਦਾਂ ਚੰਗਾ ਲੱਗਦਾ ਤੁਹਾਨੂੰ।
ਜਾਇਜ਼ ਕਰੀਏ ਕਿ
ਮੁੱਲ ਤੇ ਪੰਤਾਲੀ ਹਜ਼ਾਰ ਕਰਦੇ ਆ ਵੀਰ ਜੀ।
ਪੰਤਾਲੀ ਹਜ਼ਾਰ ਆ ਤੇ ਵਿੱਚੋਂ ਕੋ ਮਾਨਤਾਨ
ਹਾਂਜੀ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ, ਹੋਰ ਛੋਟ ਛਾੜ ਕਰ ਦਈਏ ਕੋਈ।
ਹਾਂਜੀ, ਕਰਾ ਲਓ, ਕੋਈ ਨਹੀਂ ਜਿੰਨੀ ਕਰਨੀ
ਜੈਸ ਨੌ ਜੇ ਕਰੀਏ ਬਾਅਦ ਚ ਐਵੇਂ ਤੁਸੀਂ ਕਹੋ।
ਕੋਈ ਨਹੀਂ, ਕਰਾ ਲਓ ਵੀਰ ਜੀ, ਕਰਾ ਲਓ। ਬਾਕੀ ਚੰਗੀਆਂ ਵੈੜਾਂ ਵਾ, ਕੋਈ ਮਾੜੀਆਂ ਨਹੀਂ ਵੈੜਾਂ ਗੀਆਂ, ਚੰਗੀਆਂ ਵੈੜਾਂ।
ਠੀਕ ਆ, ਇੱਕੋ ਗੱਲ ਤਿੰਨ ਛੱਡ ਦਈਏ ਚਾਲੀ ਚ।
ਹਾਂਜੀ, ਤੁਸੀਂ ਕਰਾ ਲਓ ਜਿੰਨੀ ਕਰਾਉਣੀ, ਕਰ ਦਿਓ, ਕਰ ਦੋ ਵੀਰ ਜੀ। ਛੱਡ ਦਾਂਗੇ ਵੀਰ ਜੀ, ਛੱਡ ਦਾਂਗੇ, ਕੋਈ ਨਹੀਂ। ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਹਲੇ ਹੋਰ ਹੋ ਜਾਣਾ ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਅੱਛਾ, ਹੋਰ ਮਾਨਤਾਨ ਕਰ ਦੋਗੇ ਕੋ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਦਾ ਵੀ ਚਲੋ ਕੱਦ ਕਾਠ ਠੀਕ ਆ ਤੇ ਥਣ ਵੀ ਚੰਗਾ ਲੱਗਾ ਕਾਫੀ। ਇਹਨੂੰ ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਇਹਨੂੰ ਵੀਰ ਜੀ, ਇਹਨੂੰ ਵੀ ਅੱਜ ਪੰਜਵਾਂ ਦਿਨ, ਇਹਦਾ ਪਰਲਾ ਵੱਛਾ ਜੇ।
ਅੱਛਾ, ਉਹ ਉਹ ਬੱਚਾ ਜੇ।
ਇਹ ਤੁਹਾਡੇ ਆਉਣ ਤੋਂ ਪਹਿਲਾਂ ਹੀ ਲਿਆਂਦੀ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇੱਥੇ ਦੁੱਧ ਵੀਰ ਜੀ ਇਹ ਬਲਕ ਹਿਸਾਬ ਦੇ ਘਰੋਂ ਆਈ ਆ, ਗਾਂ ਚੰਗੀ ਆ ਤੇ ਇਹ ਵੀ ਦਿਹਾੜੀ ਇੱਕ ਸਾਂਭਣ ਦੀ ਲੋੜ ਆ।
ਅੱਛਾ, ਠੀਕ ਆ।
ਹਾਂਜੀ, ਐ ਤਾਂ ਮੈਂ ਮੈਂ ਤਾਂ ਔਖਾ ਹਾਲੇ ਇਹ ਥੱਲੇ ਅੱਠ ਲੀਟਰ ਨੌ ਜੇ ਦੁੱਧ, ਇੰਨਾ ਕੀ ਅੱਠ ਨੌ ਲੀਟਰ।
ਅੱਛਾ, ਇੰਨਾ ਕੁ।
ਆਪਾਂ ਇੱਕ ਚਵਾਈ ਇਹਦੀ ਕੀਤੀ ਆ, ਮੈਂ ਤੁਹਾਨੂੰ ਆਖੀ ਆ ਨਾ, ਤੇ ਬਾਕੀ ਹੁਣ ਚੋਇਆ ਪਤਾ ਲੱਗ ਜਾਣਾ ਕਿੰਨਾ ਕੱਢਦੀ ਆ ਦੁੱਧ।
ਠੀਕ ਆ। ਤੇ ਤੇ ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗਾ?
ਵੀਰ ਜੀ ਦੁੱਧ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦਊਗੀ ਇਹ।
ਤੋਰੀਏ ਫਿਰ ਇੱਕ ਵਾਰੀ ਨਾ।
ਹਾਂਜੀ,
ਲੈ ਜਾਓ ਜੀ।
ਆਹ ਨਾ ਦਾਗ ਜੇ ਵੀਰ ਜੀ, ਪੁਰਾਣੇ ਦਾਗ ਜੇ ਆ। ਹਾਂ, ਕੋਈ ਵਿੱਚ ਜ਼ਖਮ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਅਕਸਰ ਕਈ ਵਾਰੀ ਛਾਪੇ ਰਹਿ ਜਾਂਦੇ ਆ।
ਹਾਂਜੀ ਜੀ, ਤੋਰ ਦੇ। ਪੰਜ ਚਾਰ ਤਾਂ ਗਾਂ ਸਾਹਮਣੇ ਪੰਦਰਾਂ ਲੀਟਰਾਂ ਤੋਂ ਵੀ ਬਾਹਰ ਕੱਢ ਚੱਲ ਜੂਗੀ, ਇੱਕ ਚੰਗਾ ਖਸਮ ਮਿਲ ਗਿਆ ਤੇ।
ਠੀਕ ਆ,
ਤੇ ਚਵਾਈ ਬੜੀ, ਜਿੱਥੇ ਮਰਜ਼ੀ ਬਹਿ ਜਾਓ ਭਾਵੇਂ ਥੱਲੇ।
ਹੈਗੇ ਵੀ ਠੰਡੀ ਸੀਲ ਆ ਜਿਹੜੀ। ਚਲੋ ਲੈ ਜਾਓ ਫਿਰ। ਬਾਕੀ ਕਿਸੇ ਦੇ ਵੀ ਕੋਈ ਵੀ ਪਸੰਦ ਹੁੰਦੀ ਇੱਕ ਵਾਰੀ ਇੱਕ ਫੋਨ ਲਾਵੇ ਜ਼ਰੂਰ, ਮਾਨਤਾਨ ਮੌਕੇ ਤੇ ਖੁੱਲ੍ਹੇ ਹੀ ਹੋਣੇ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਪੰਤਾਲੀ ਹਜ਼ਾਰ ਜੇ, ਤੇ ਬਾਕੀ ਤੁਸੀਂ ਮਾਨਤਾਨ ਕਰਾ ਲਓ ਜਿਹੜਾ ਕਰਾਉਣਾ ਜਿੱਦਾਂ ਦੇ।
ਅੱਛਾ, ਜਾਇਜ਼ ਹੀ ਕਰੀਏ ਕਿ ਪੰਤਾਲੀ ਤੇ ਜ਼ਿਆਦਾ ਜੇ ਤਾਂ ਫਿਰ
ਚਾਲੀ ਦੀ ਦੇ ਦਾਂਗੇ ਵੀਰ ਜੀ, ਇਹ ਵੀ
ਬਰਾਬਰ ਹੀ ਕਰ ਦਈਏ।
ਦੇ ਦਾਂਗੇ, ਕੋਈ ਗੱਲ ਨਹੀਂ ਵੀਰੇ, ਦੇ ਦਾਂਗੇ ਦੇ ਹਾਂਜੀ, ਕੋਈ ਨਹੀਂ, ਕੋਈ ਜੋੜਾ ਖਰੂਗਾ ਤਾਂ ਹੋਰ ਮਾਨਤਾਨ ਕਰਾਂਗੇ, ਕੋਈ ਚੱਕਰ ਨਹੀਂ ਆ।
ਸੈਂਤੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ। ਅੱਛਾ,
ਤਾਜ਼ੀਆਂ ਗਾਈਆਂ ਦੋਵੇਂ ਵਧਣੀਆਂ ਵੀ ਆ, ਦੁੱਧ ਨਾਲ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ ਦੋਵਾਂ ਨੇ ਦੇਣਾ ਵਾ।
ਠੀਕ ਆ।
ਹਾਂਜੀ, ਫੋਨ ਲਾਵੇ, ਆਪਣੀ ਤਸੱਲੀ ਕਰਕੇ ਖੜੇ, ਭਾਵੇਂ ਦੋ ਡੰਗ ਚੋ ਕੇ ਖੜੇ, ਮਾਨਤਾਨ ਖੁੱਲਾ ਕਰੂਗਾ।
ਤੇ ਬਾਕੀ ਇਹ ਆ ਵੀ ਕੋਈ ਫੋਨ ਲਾਵੇ ਤੇ ਮਾਨਤਾਨ ਖੁੱਲ੍ਹਾ ਹੋ ਜਾਊਗਾ। ਤੇ ਹੁਣ ਆਹ ਦੋ ਗੱਭਣਾਂ ਆ ਗਈਆਂ ਹਨਾ।
ਹਾਂਜੀ,
ਹੁਣ ਇੱਕ ਆਹ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਮੈਨੂੰ ਵੀ ਕਾਫੀ ਚੰਗੀ ਲੱਗੀ ਹੈ।
ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਵੀਰ ਜੀ, ਇਹ ਤੀਜਾ ਸੂਆ ਸੂਣੀ ਐ ਕਿ ਇਹ ਆਪਣੇ ਰਿਸ਼ਤੇਦਾਰਾਂ ਕੋਲ ਲਿਆਂਦੀ ਆ।
ਅੱਛਾ, ਠੀਕ ਆ।
ਵੀਹ ਲੀਟਰ ਦੁੱਧ ਦੀ ਉਹਨਾਂ ਨੇ ਗਰੰਟੀ ਆਪਾਂ ਨੂੰ ਦਿੱਤੀ ਆ।
ਅੱਛਾ
ਠੀਕ ਹੈ, ਆਪਾਂ ਚੱਲ ਗਰੰਟੀ ਤੇ ਨਹੀਂ ਦਿੰਦੇ, ਪਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਵੀਹ ਲੀਟਰ ਦੁੱਧ ਅਸੀਂ ਚੋਂਦੇ ਰਹੇ ਇਹਦੇ ਤੋਂ।
ਅੱਛਾ, ਵੀ ਮਤਲਬ ਇੱਕ ਲੀਟਰ ਦੁੱਧ ਚਵਾ ਦਿੰਦੀ ਜਿਹੜਾ ਇਹ।
ਹਾਂਜੀ,
ਠੀਕ ਹੈ। ਬਾਕੀ ਉਤਨੇ ਇਹ ਆ ਵੀ ਕੱਦ ਕਾਠ ਵੇਲ ਦੀ ਜਿਹੜੀ ਚੰਗੀ ਆ।
ਥੋੜੀ ਵੱਡੀ ਹੈ ਗਾਂ ਵੀ ਜੀ।
ਲੈ ਜਾ ਜੀ।
ਇਹਦੇ ਵੀਰ ਜੀ ਕੱਲ੍ਹ ਨੂੰ ਸਤਾਰਾਂ ਤਰੀਕ ਦੇ ਦਿਨ ਦੱਸੇ ਇਹਨਾਂ ਨੇ, ਬਸ ਆ ਪੰਜ ਚਾਰ ਦਿਨ ਹੀ ਉੱਤੇ ਖੜਨੇ ਆ, ਬਸ ਜ਼ਿਆਦਾ ਦਿਨ ਨਹੀਂ ਖੜਨੇ ਆ।
ਅੱਛਾ,
ਵੇਖੋ ਉੱਤੋਂ ਪੁੜੇ ਖਿੱਚ ਗਈ ਆ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੀ ਗੱਲ ਕਰਨ ਨੂੰ ਭਾਵੇਂ ਪੰਜਾਹ ਕਰੋ, ਬਵੰਜਾ ਕਰੋ, ਇਹ ਵੀ ਵੀਰ ਜੀ ਦੇ ਦਾਂਗੇ ਸੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ,
ਛੋੜ ਕਰ ਦਈਏ ਵਿੱਚ ਥੋੜੀ ਕੁ,
ਕੋਈ ਨਹੀਂ, ਕਰਾ ਲਓ ਜਿੰਨੀ ਤੁਸੀਂ ਕਰਾਉਣੀ, ਕੋਈ ਚੱਕਰ ਨਹੀਂ ਆ,
ਦੋ ਹਜ਼ਾਰ ਛੱਡ ਦਈਏ, ਪੰਤਾਲੀ ਦੇ ਦਈਏ।
ਕਰ ਦਾਂਗੇ ਵੀਰ ਜੀ। ਪਰ ਇਹ ਹੁੰਦਾ ਵਾ ਜੇ ਸਵਾ ਗਿਆ ਆਖੇ ਬੰਦਾ ਬਾਅਦ ਦਾ ਬਾਅਦ ਦਾ ਬਾਅਦ ਚ ਰੇਟ ਹੋਊਗਾ ਇਹਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਬਾਕੀ ਇਹ ਆ ਵੀ ਚਲੋ ਫਿਰ ਵੀ ਕੋਈ ਫੋਨ ਲਾਵੇ ਇੱਕ ਵਾਰੀ। ਤੇ ਹੁਣ ਇੱਕ ਆ ਵੀ ਗਾਂ ਜਿਹੜੀ ਗੱਭਣ ਆ, ਇਹਦੇ ਵੀ ਥਣ ਤੁਹਾਨੂੰ ਲਾਗੇ ਤੇ ਦਿਖਾ ਦਈਏ। ਕਾਫੀ ਥਣ ਚੰਗਾ ਲੱਗਾ ਇਹਦੇ ਕੋਲ ਵੀ, ਤੇ ਮਿਲਕ ਵੀ ਵੀ ਚੰਗੀ ਆ। ਹੈਗੀਆਂ ਸਾਰੀਆਂ ਕ੍ਰੋਸ 'ਚ ਆ। ਇਹਨਾਂ ਦੇ ਫੈਟ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਚਿੱਟੇ ਰੰਗ ਦਾ ਹੁੰਦਾ ਵਾ। ਤੋਰੋ ਇੱਕ ਵਾਰੀ ਇਹਨੂੰ ਵੀ।
ਤੋਰ ਪੁੱਤ ਤੋਰ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, ਇਹ ਵੀਰ ਜੀ ਇਹ ਵੀ ਨਾ ਸਤਾਰਾਂ ਅਠਾਰਾਂ ਲੀਟਰ ਦੁੱਧ ਵਾਲੀ ਆ। ਆਪਾਂ ਕੱਚੀ ਲਿਆਂਦੀ ਗਈ ਹੈ, ਵਾਹਵਾ ਦਿਨਾਂ ਦੀ ਲਿਆ ਕੇ ਸਾਂਭੀ ਘਰ।
ਅੱਛਾ, ਠੀਕ ਆ।
ਇਹ ਤੋਕੜ ਗੱਭਣ ਨੇ ਮਤਲਬ ਕਿ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਿਆ ਵਾ।
ਅੱਛਾ,
ਹਾਂਜੀ, ਇਹ ਆਪਾਂ ਸਾਂਭੀ ਪੰਜ ਸੱਤ ਦਿਨ।
ਠੀਕ ਆ।
ਸੱਤ ਤੇ ਫੇਰ ਵੀ ਦਿਖਾ ਦੇ ਨਾਲ।
ਬਾਕੀ ਹੈ ਕਿ ਠੰਡੀਆਂ ਸੀਲ ਆ। ਚਲੋ ਲੈ ਜਾਓ ਫਿਰ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਅੱਜ ਦਾ ਜਿਹੜਾ ਮੁੱਲ ਇਹਦਾ ਪੰਤਾਲੀ ਹਜ਼ਾਰ ਜੀ।
ਅੱਛਾ,
ਬਾਕੀ ਤੁਸੀਂ ਮਾਨਤਾਨ ਥੋੜ੍ਹਾ ਬਹੁਤਾ ਕਰਾ ਲਓ, ਤੇ ਬਾਕੀ ਇਹ ਸਵਾ ਕੇ ਜਿਹੜਾ ਮੁੱਲ ਇਹਦਾ ਵੀ ਬਾਅਦ ਦਾ ਬਾਅਦ ਚ ਹੋਣਾ ਵਾ।
ਠੀਕ ਆ।
ਹਾਂਜੀ, ਕੋਈ ਨਹੀਂ, ਇਹ ਵੀ ਦੇ ਦਾਂਗੇ ਵੀਰ ਜੀ, ਤਰਤਾਲੀ ਹਜ਼ਾਰ ਦੇ ਦਾਂਗੇ।
ਚਲੋ ਦੋ ਹੀ ਛੱਡ ਦਈਏ ਇਹਦਾ ਵੀ। ਠੀਕ ਆ।
ਬਾਕੀ ਇੱਥੇ ਆਵੇ ਭੈਣ ਭਰਾ ਕੋਈ ਆਪਣੇ ਜਿਹੜੇ ਗੱਭਣਾ ਥਣ ਲਾ ਕੇ ਖੜੇ।
ਹਾਂਜੀ,
ਬਾਕੀ ਆਹ ਜਿਹੜੀ ਵੱਡੀ ਕਾਲੀ ਗਾਂ ਦਿਖਾਈ, ਇਹ ਤੇ ਬਹੁਤ ਉਹਨਾਂ ਦੁੱਧ ਦੀ ਗਰੰਟੀ ਤਾਂ ਦਿੱਤੀ ਆ। ਇਹ ਤਾਂ ਆਪਣੇ ਬੰਦਿਆਂ ਕੋਲ ਖਾਸ ਲਈ ਆ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਫੇਰ ਹੀ ਖੜੇ ਜੀ।
ਹਾਂ, ਸੂਈਆਂ ਸਵਾਈਆਂ। ਹਾਂਜੀ।